ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਸਰੀਰ ਦੀ ਤਾਕਤ। ਜਿਨ੍ਹਾਂ ਦੇ ਹੱਥ ਪੈਰ ਕੋਈ ਕੰਮ ਕਰਦਿਆਂ ਕੰਬਦੇ ਨੇ ਜਾਂ ਸਰੀਰ ਜਿਹੜਾ ਏ ਜ਼ਿਆਦਾ ਪਤਲਾ ਹੋ ਜਾਂਦਾ ਹੈ, ਦੁਬਲਾ ਪਤਲਾ ਹੋ ਜਾਂਦਾ ਹੈ, ਜਾਂ ਕੋਈ ਸਰੀਰ ਦੇ ਵਿੱਚ ਹੋਰ ਕਮਜ਼ੋਰੀ ਹੈ, ਸਰੀਰ ਨੂੰ ਲੋਹੇ ਵਰਗਾ ਬਣਾਉਣ ਵਾਸਤੇ ਅੱਜ ਆਪ ਜੀ ਨੂੰ ਬੜਾ ਹੀ ਅਸਰਦਾਰ, ਚਮਤਕਾਰ ਵਾਂਗੂ ਕੰਮ ਕਰਨ ਵਾਲਾ, ਸਾਡੇ ਹਜ਼ਾਰਾਂ ਹੀ ਪੇਸ਼ੈਂਟਾਂ ਦੇ ਉੱਤੇ ਵਰਤਿਆ ਹੋਇਆ ਨੁਸਖਾ ਆਪ ਜੀ ਨੂੰ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੈ ਜੀ ਕੌਂਚ ਪਾਕ। ਜੀ ਹਾਂ, ਕੌਂਚ ਪਾਕ ਲੈ ਕੇ ਕਿਸੇ ਵੀ ਕੰਪਨੀ ਦਾ ਕੌਂਚ ਪਾਕ ਤੁਸੀਂ ਲੈ ਸਕਦੇ ਹੋ। ਅੱਧਾ ਅੱਧਾ ਚਮਚ ਸਵੇਰ ਸ਼ਾਮ ਦੁੱਧ ਦੇ ਨਾਲ ਤੁਸੀਂ ਇਸ ਦਾ ਸੇਵਨ ਕਰਨਾ ਹੈ। ਜਿਨ੍ਹਾਂ ਨੂੰ ਕਿਸੇ ਪ੍ਰਕਾਰ ਦੀ ਵੀ ਕਮਜ਼ੋਰੀ ਹੈ, ਸਰੀਰ ਦੁਬਲਾ ਪਤਲਾ ਹੈ ਜਾਂ ਕੰਮ ਕਰਦਿਆਂ ਹੱਥ ਕੰਬਦੇ ਨੇ, ਉਹਨਾਂ ਵਾਸਤੇ ਇਹ ਨੁਸਖਾ ਜਿਹੜਾ ਲਾਜਵਾਬ ਹੈ। ਜਿਨ੍ਹਾਂ ਨੂੰ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਇਹ ਨੁਸਖਾ ਜ਼ਰੂਰ ਵਰਤ ਕੇ ਵੇਖਣ ਜੀ। ਸਰਬੱਤ ਦੇ ਭਲੇ ਵਾਸਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਵਾਸਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਜਿਸ ਵੀ ਕਿਸੇ ਨੇ ਸਾਡੇ ਕੋਲੋਂ ਕੋਈ ਹੋਰ ਕਿਸੇ ਵੀ ਬਿਮਾਰੀ ਦੀ ਦਵਾਈ ਲੈਣੀ ਹੋਵੇ, ਬਣਵਾਉਣੀ ਹੋਵੇ, ਉਹ ਸਾਨੂੰ ਫੋਨ ਕਰਕੇ ਦਿੱਤੇ ਹੋਏ ਵੀਡੀਓ ਦੇ ਵਿੱਚ ਦਿੱਤੇ ਹੋਏ ਨੰਬਰਾਂ ਦੇ ਉੱਤੇ ਫੋਨ ਕਰਕੇ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਸਰਬੱਤ ਦੇ ਭਲੇ ਵਾਸਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।